ਜੈ ਪੀਰਾਂ ਦੀ ਜੀ, ਜੈ ਸਾਈਆਂ ਦੀ। Mehfil Peera ਦੇ ਚੈਨਲ ਵਿੱਚ ਤੁਹਾਡਾ ਸਵਾਗਤ ਹੈ ਜੀ। ਸੋ ਅੱਜ ਦਾ ਵਿਸ਼ਾ ਜੋ ਹੈ ਉਹ ਹੈ ਕਿ ਆ ਜੋ ਦਿਨ ਚੱਲ ਰਹੇ, ਆਪਾਂ ਸਭ ਜਾਣਦੇ ਹਾਂ ਕਿ ਬਾਬਾ ਜੀ ਦਾ ਚਾਲਾ ਤੁਰ ਪਿਆ ਹੈ ਜੀ। ਸੋ ਚੇਤ ਦਾ ਮਹੀਨਾ ਜਾਣੀ ਕਿ ਪੂਰਾ ਹੀ ਬਹੁਤ ਖੁਸ਼ੀਆਂ ਵਾਲਾ ਹੈ ਅਤੇ ਬਹੁਤ ਜ਼ਿਆਦਾ ਇਹਦੇ ਵਿੱਚ ਵੱਧ ਚੜ੍ਹ ਕੇ ਭਗਤ ਸੇਵਾ ਕਰਦੇ ਨੇ ਅਤੇ ਕਰਦੇ ਰਹਿਣਗੇ ਵੀ, ਕਿਉਂਕਿ ਜਿਨ੍ਹਾਂ ਦਾ ਦੁਨੀਆ 'ਤੇ ਨਾਮ ਹੈ ਉਹਨਾਂ ਨੂੰ ਤਾਂ ਰਹਿੰਦੀ ਦੁਨੀਆ ਤੱਕ ਹਰ ਇੱਕ ਨੇ ਮੰਨਣਾ ਹੈ ਅਤੇ ਬਹੁਤ ਤਰ੍ਹਾਂ ਦੀਆਂ ਮਨੋਕਾਮਨਾ ਇਸ ਮਹੀਨੇ ਜ਼ਰੂਰ ਪੂਰੀਆਂ ਹੋਣੀਆਂ ਹੈ ਜੀ। ਬਸ ਸ਼ਰਧਾ ਨਾਲ ਅਤੇ ਵਿਸ਼ਵਾਸ ਰੱਖ ਕੇ ਆਸ ਮੁਰਾਦ ਰੱਖੋ ਆਪਣੇ ਮਾਲਕ ਅੱਗੇ ਜੀ। ਸੋ ਬਾਕੀ ਇਹਦੇ ਵਿੱਚ ਇੱਕ ਕਰਮ ਜ਼ਰੂਰ ਕਰੋ ਜੇਕਰ ਤੁਹਾਨੂੰ ਮੌਕਾ ਮਿਲਦਾ ਹੈ, ਕਿਉਂਕਿ ਕਰਮ ਵਾਲੀਆਂ ਰੂਹਾਂ ਉੱਥੇ ਤੱਕ ਪਹੁੰਚਦੀਆਂ ਹੈ ਜੀ। ਜੇਕਰ ਬਾਬਾ ਜੀ ਦੇ ਜਾਣ ਦਾ ਤੁਹਾਨੂੰ ਮੌਕਾ ਮਿਲਦਾ ਹੈ ਤਾਂ ਇੱਕ ਕਰਮ ਦੱਸਾਂਗੇ ਜਿਹਦੇ ਨਾਲ ਅਸੀਂ ਖੁਦ ਅਜਮਾਇਆ ਹੈ ਕਿ ਵਾਕਈ ਬਾਬਾ ਜੀ ਜਦੋਂ ਆਸ ਪੂਰੀ ਕਰਨ 'ਤੇ ਆਉਂਦੇ ਆ, ਚਾਹੇ ਕੋਲ ਕੁਛ ਹੋਵੇ ਚਾਹੇ ਨਾ ਹੋਵੇ, ਪਰ ਪਤਾ ਨਹੀਂ ਲੱਗਦਾ ਉਹ ਕੰਮ ਕਿਵੇਂ ਬਣ ਜਾਂਦੇ ਨੇ। ਸੋ ਇਸ ਲਈ ਅਸੀਂ ਇਹਦੇ ਵਿੱਚ ਦੱਸਾਂਗੇ ਵੀ ਵੀ ਕੰਮ ਬਣਿਆ ਹੈ ਅਤੇ ਕਿਵੇਂ ਚਮਤਕਾਰ ਇਹ ਹੋਇਆ ਅਤੇ ਇਹ ਕਰਮ ਕਰਨ ਦੇ ਨਾਲ ਜ਼ਰੂਰ ਆਸ ਪੂਰੀ ਹੁੰਦੀ ਆ। ਸੋ ਇੱਕ ਵਾਰ ਵੀਡੀਓ ਨੂੰ ਪੂਰੀ ਜ਼ਰੂਰ ਸੁਣਨਾ ਜੀ। ਜੇਕਰ ਕੋਈ ਸਾਡੇ ਚੈਨਲ 'ਤੇ ਪਹਿਲੀ ਵਾਰ ਹੈ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਜੀ, ਵੀਡੀਓ ਨੂੰ ਸ਼ੇਅਰ, ਲਾਈਕ, ਕਮੈਂਟ ਜ਼ਰੂਰ ਕਰੋ ਜੀ। ਸੋ ਕਮੈਂਟਾਂ ਵਿੱਚ ਜੈ ਪੀਰਾਂ ਦੀ, ਜੈ ਸਾਈਆਂ ਦੀ ਪਹਿਲਾਂ ਲਿਖਦੇ ਹੋ ਅਤੇ ਅੱਜ ਸਿਰਫ ਜੈ ਬਾਬਾ ਬਾਲਕ ਨਾਥ ਜੀ ਦੀ ਲਿਖੋ ਤਾਂ ਕਿ ਸਾਨੂੰ ਵੀ ਪਤਾ ਲੱਗੇ ਕਿ ਤੁਸੀਂ ਵੀਡੀਓ ਇੱਥੇ ਤੱਕ ਸੁਣੀ ਹੈ ਜੀ। ਸੋ ਨਾਲ ਦੀ ਨਾਲ ਘੰਟੀ ਦਾ ਬਟਨ ਜ਼ਰੂਰ ਦਬਾਓ ਤਾਂ ਕਿ ਵੀਡੀਓ ਦਾ ਮੈਸੇਜ ਤੁਹਾਨੂੰ ਪਹੁੰਚਦਾ ਰਹੇ ਜੀ। ਸੋ ਹੁਣ ਇੱਥੇ ਵੀਡੀਓ ਸ਼ੁਰੂ ਕਰਦੇ ਹਾਂ ਜੀ। ਪਹਿਲਾਂ ਕੁਝ ਕਮੈਂਟਾਂ ਦੱਸ ਦਿੰਦੇ ਹਾਂ, ਫਿਰ ਮੇਨ ਵਿਸ਼ੇ ਵੱਲ ਵੀ ਚੱਲਾਂਗੇ ਜੀ। ਸੋ ਵੀਡੀਓ ਨੂੰ ਪੂਰੀ ਜ਼ਰੂਰ ਸੁਣਿਆ ਕਰੋ, ਕਮੈਂਟਾਂ ਨੂੰ ਵੀ ਜ਼ਰੂਰ ਸੁਣਿਆ ਕਰੋ ਜੀ। ਜੇਕਰ ਤੁਸੀਂ ਸਾਨੂੰ ਸੱਚਮੁੱਚ ਪਿਆਰ ਕਰਦੇ ਹੋ ਤਾਂ ਵੀਡੀਓ ਨੂੰ ਟਾਈਮ ਦਿਆ ਕਰੋ, ਕਿਉਂਕਿ ਮਨ ਲਗਾ ਕੇ ਜੇਕਰ ਤੁਹਾਡੇ ਕੰਮ ਦੀ ਨਾ ਵੀ ਕੋਈ ਗੱਲ ਹੋਈ, ਮਨ ਲਗਾ ਕੇ ਸੁਣੋਗੇ ਤੇ ਕੁਝ ਨਾ ਕੁਝ ਲਾਹਾ ਤਾਂ ਜ਼ਰੂਰ ਖੱਟੋਗੇ, ਲਾਭ ਮਿਲੇਗਾ ਹੀ ਮਿਲੇਗਾ। ਸੋ ਜਦੋਂ ਅਸੀਂ ਪੂਰਾ ਧਿਆਨ ਉਹ ਮਾਲਕ ਦੀ ਤਰਫ ਲਿਜਾਂਦੇ ਹਾਂ ਅਤੇ ਉਹ ਮਾਲਕ ਵੀ ਕਿਰਪਾ ਜ਼ਰੂਰ ਕਰਦਾ। ਪਤਾ ਨਹੀਂ ਇਹ ਕਦ ਕਿਹੜੇ ਪਲ ਦੇ ਵਿੱਚ ਉਹ ਮਾਲਕ ਨਾਲ ਸੁਰਤੀ ਜਾਂ ਜੁੜੇ, ਕਿਹੜੀ ਗੱਲ ਮਨ ਨੂੰ ਛੂਹ ਜਾਵੇ। ਸੋ ਉਹ ਮਾਲਕ ਦੇ ਰੰਗਾਂ ਦਾ ਕੋਈ ਭੇਤ ਨਹੀਂ ਪਾ ਸਕਦਾ ਜੀ। ਸੋ ਇਸ ਲਈ ਕਹੀਦਾ ਕਿ ਸਮਾਂ ਜੇਕਰ ਕੱਢਣਾ ਹੈ ਤੇ ਮਨ ਲਗਾ ਕੇ ਕੱਢਿਆ ਕਰੋ ਅਤੇ ਵੀਡੀਓ ਨੂੰ ਪੂਰੀ ਸੁਣਿਆ ਕਰੋ, ਬਹੁਤ ਕੁਝ ਸਿੱਖਣ ਨੂੰ ਵੀ ਮਿਲੇਗਾ ਆਪ ਸਭ ਨੂੰ ਜੀ। ਸੋ ਬਾਕੀ ਆਪ ਸਭ ਦਾ ਬੜਾ ਹੀ ਪਿਆਰ ਮਿਲਦਾ ਹੀ ਰਹਿੰਦਾ ਹੈ, ਬਹੁਤ ਹੌਸਲਾ ਵੀ ਕਮੈਂਟਾਂ ਰਾਹੀਂ ਬਹੁਤ ਜ਼ਿਆਦਾ ਮਿਲਦਾ ਹੈ ਜੀ। ਸੋ ਆਪ ਸਭ ਦਾ ਸਾਥ ਹੀ ਸਾਡੀ ਤਾਕਤ ਹੈ ਜੀ। ਸੋ ਆਪ ਸਭ ਦੀ ਸਪੋਰਟ ਦੇ ਨਾਲ ਹੀ ਤਾਂ ਇਹ ਚੈਨਲ ਅੱਗੇ ਆਏ ਆ। ਸੋ ਹਮੇਸ਼ਾ ਹੀ ਇਸੇ ਤਰ੍ਹਾਂ ਪਰਮਾਤਮਾ ਤੁਹਾਨੂੰ ਸੇਵਾ ਦਾ ਫਲ ਬਖਸ਼ੇ ਜੋ ਹਰ ਰੋਜ਼ ਤੁਸੀਂ ਸਮਾਂ ਕੱਢਦੇ ਹੋ ਜੀ।
ਸੋ ਸੇਵਾ ਤੋਂ ਬਗੈਰ ਇਹ ਜੋ ਜਨਮ ਹੈ ਇਹ ਅਧੂਰਾ ਹੈ। ਸੇਵਾ ਦੇ ਨਾਲ ਹੀ ਜਨਮ ਨੂੰ ਸਫਲਾ ਕੀਤਾ ਜਾ ਸਕਦਾ ਹੈ। ਸੋ ਜਿਨ੍ਹਾਂ ਦੀ ਤਾਂ ਪਿਛਲੀ ਕੋਈ ਨਾਮ ਦੀ ਕਮਾਈ ਹੁੰਦੀ ਆ, ਉਹ ਥੋੜ੍ਹੀ ਉਮਰ ਦੇ ਵਿੱਚ ਹੀ ਪਰਮਾਤਮਾ ਦੇ ਲੜ ਲੱਗ ਜਾਂਦੇ ਨੇ। ਸੋ ਜੇਕਰ ਪਿਛਲੇ ਜਨਮਾਂ ਦਾ ਕੋਈ ਕਰਮ ਚੰਗਾ ਹੈ ਤਾਂ ਫਿਰ ਇਸ ਜਨਮ ਦੇ ਵਿੱਚ ਗੁਰੂ ਜ਼ਰੂਰ ਮਿਲਦਾ ਹੈ, ਉਹ ਵੀ ਪੂਰਾ ਗੁਰੂ। ਅਤੇ ਜੇਕਰ ਕਹਿੰਦੇ ਕਿ ਪਿਛਲੇ ਜਨਮ 'ਚ ਨਾਮ ਦੀ ਕਮਾਈ ਨਾ ਹੋਵੇ ਤਾਂ ਫਿਰ ਇਸ ਜਨਮ ਦੇ ਵਿੱਚ ਪੂਰਾ ਗੁਰੂ ਇਸ ਲਈ ਮਿਲਦਾ ਕਿਉਂਕਿ ਕਰਮ ਕੋਈ ਨਾ ਕੋਈ ਚੰਗਾ ਕੀਤਾ ਹੈ। ਅਤੇ ਜਿਨ੍ਹਾਂ ਨੂੰ ਜਲਦੀ ਹੀ ਉਹ ਪਰਮਾਤਮਾ ਮਿਲ ਜਾਂਦਾ ਹੈ, ਗੁਰੂ ਮਿਲ ਜਾਂਦਾ ਹੈ ਜੀ, ਉਹਨਾਂ ਦੀ ਪਿਛਲੀ ਕੋਈ ਨਾਮ ਦੀ ਕਮਾਈ ਹੁੰਦੀ ਆ। ਸੋ ਇਸ ਲਈ ਸੇਵਾ ਦੇ ਨਾਲ ਹੀ ਕਈਆਂ ਨੂੰ ਛੇਤੀ ਸੋਝੀ ਆ ਜਾਂਦੀ ਆ, ਪਤਾ ਚੱਲ ਜਾਂਦਾ ਹੈ ਪਰਮਾਤਮਾ ਬਾਰੇ, ਅਤੇ ਕਈਆਂ ਨੂੰ ਥੋੜ੍ਹੀ ਦੇਰ ਪਤਾ ਚੱਲਦਾ ਹੈ ਜੀ। ਪਰ ਇੱਕ ਨਾ ਇੱਕ ਦਿਨ ਤਾਂ ਟਾਈਮ ਇਹੋ ਜਿਹਾ ਜ਼ਿੰਦਗੀ ਵਿੱਚ ਜ਼ਰੂਰ ਆਉਂਦਾ ਹੈ ਜਦੋਂ ਰਿਸ਼ਤਿਆਂ ਤੋਂ ਮੋਹ ਟੁੱਟਦਾ ਹੀ ਟੁੱਟਦਾ, ਚਾਹੇ ਕੋਈ ਅਮੀਰ ਹੈ ਚਾਹੇ ਕੋਈ ਗਰੀਬ ਹੈ। ਪਰ ਪਰਮਾਤਮਾ ਬਾਰੇ ਇੱਕ ਨਾ ਇੱਕ ਦਿਨ ਪਤਾ ਚੱਲ ਹੀ ਜਾਂਦਾ ਕਿ ਪਰਮਾਤਮਾ ਕੀ ਚੀਜ਼ ਆ ਅਤੇ ਰਿਸ਼ਤੇ ਕੀ ਨੇ। ਸੋ ਪਰਮਾਤਮਾ ਬਾਰੇ ਇੱਕ ਦਿਨ ਗਿਆਨ ਇਨਸਾਨ ਨੂੰ ਜ਼ਰੂਰ ਹੁੰਦਾ ਹੈ, ਚਾਹੇ ਕੋਈ ਲੱਖ ਪਾਪ ਕਰਦਾ ਹੋਵੇ, ਉਹਨੂੰ ਵੀ ਇੱਕ ਨਾ ਇੱਕ ਦਿਨ ਅਹਿਸਾਸ ਹੁੰਦਾ ਹੀ ਹੁੰਦਾ, ਕਿਉਂਕਿ ਜਿੱਦਾਂ ਜਿੱਦਾਂ ਉਮਰ ਬੀਤਦੀ ਜਾਂਦੀ ਆ ਇਨਸਾਨ ਨੂੰ ਅਕਲ ਆਉਂਦੀ ਜਾਂਦੀ। ਕਿਉਂਕਿ ਇੱਕ ਕਹਿੰਦੇ ਕਿ ਬਚਪਨ ਹੈ ਅਤੇ ਬਚਪਨ ਦੇ ਵਿੱਚ ਆਸ ਹੁੰਦੀ ਹੈ ਜਵਾਨੀ ਦੀ, ਅਤੇ ਫਿਰ ਜਦੋਂ ਜਵਾਨੀ ਆਉਂਦੀ ਹੈ, ਜਵਾਨੀ ਵੀ ਚਲੀ ਜਾਂਦੀ ਹੈ, ਤਾਂ ਫਿਰ ਇੱਕ ਆਸ ਹੁੰਦੀ ਆ ਹੁਣ ਬੁਢਾਪਾ ਆਉਣਾ ਹੈ, ਅਤੇ ਬੁਢਾਪੇ ਤੋਂ ਬਾਅਦ ਫਿਰ ਕੋਈ ਆਸ ਨਹੀਂ ਹੁੰਦੀ, ਫਿਰ ਸਿਰਫ ਉਹ ਪਰਮਾਤਮਾ ਨੂੰ ਮਿਲਣ ਦੀ ਆਸ ਹੁੰਦੀ ਆ।
ਕਿ
ਉਹ ਵੀ ਜੇਕਰ ਕੋਈ ਇਹਨਾਂ ਗੱਲਾਂ ਨੂੰ ਸਮਝ ਜਾਵੇ। ਜੇਕਰ ਸਾਰੀ ਜ਼ਿੰਦਗੀ ਹੀ ਅਸੀਂ ਮਾੜੇ ਕਰਮ ਕਰਦੇ ਰਵਾਂਗੇ, ਕਹੀਏ ਕਿ ਐਂਡ 'ਚ ਰੱਬ ਨੂੰ ਪਾ ਲਵਾਂਗੇ, ਤਾਂ ਫਿਰ ਤਾਂ ਚੰਗੀ ਤਰ੍ਹਾਂ ਬੋਲਿਆ ਵੀ ਨਹੀਂ ਇਨਸਾਨ ਤੋਂ ਜਾਂਦਾ। ਜੋ ਨਾਮ ਸ਼ਬਦ ਹੈ ਉਹ ਵੀ ਤੁਸੀਂ ਚੰਗੀ ਤਰ੍ਹਾਂ ਸਿਮਰ ਨਹੀਂ ਪਾਉਂਗੇ। ਇਸ ਲਈ ਕੋਸ਼ਿਸ਼ ਆਪਣੇ ਵੱਲੋਂ ਵੀ ਕਰੋ ਕਿ ਛੇਤੀ ਅਸੀਂ ਗੁਰੂ ਵਾਲੇ ਬਣੀਏ, ਕਿਉਂਕਿ ਰਹਿੰਦੀ ਉਮਰ ਦੇ ਵਿੱਚ ਜੇਕਰ ਅਸੀਂ ਨਾਮ ਜਪ ਲੈਂਦੇ ਹਾਂ ਤਾਂ ਉਹ ਨਾਮ ਜਪਿਆ ਹੋਇਆ ਸਾਡਾ ਬਹੁਤ ਕੰਮ ਆਉਂਦਾ ਹੈ। ਕਿਉਂਕਿ ਹੁਣ ਜੇਕਰ ਅੱਜ ਕੋਸ਼ਿਸ਼ ਹੈ ਕਿ ਕੋਈ ਇਨਸਾਨ ਆਖ ਰਿਹਾ ਕਿ ਮੈਂ ਨਾਮ ਸ਼ਬਦ ਲੈਣਾ ਹੈ, ਕਿ ਮੈਂ ਬਹੁਤ ਕਮਾਈ ਕਰ ਲੈਣੀ ਆ, ਕਈਆਂ ਦੇ ਮਨ 'ਚ ਇਹ ਭੁਲੇਖਾ ਹੁੰਦਾ ਕਿ ਅਸੀਂ ਹਜੇ ਬਹੁਤ ਜੀਣਾ ਆ, ਬਹੁਤ ਸਾਡੀ ਉਮਰ ਪਈ ਆ, ਬਲਕਿ ਉਮਰ ਸੱਠ ਸੱਤਰ ਸਾਲ ਟੱਪ ਚੁੱਕੀ ਆ। ਬਹੁਤ ਰੂਹਾਂ ਇਹੋ ਜਿਹੀਆਂ ਦੇਖੀ ਦੀਆਂ ਅਤੇ ਉਹ ਕਹਿੰਦੀਆਂ ਕੋਈ ਗੱਲ ਨਹੀਂ, ਲੈ ਲਵਾਂਗੇ ਨਾਮ ਸ਼ਬਦ। ਉਹ ਇਸ ਤਰ੍ਹਾਂ ਗੱਲ ਕਰਦੀਆਂ ਹੈ ਜਿੱਦਾਂ ਕਿ ਨਾਮ ਸ਼ਬਦ ਅੱਜ ਲਿਆ ਅਤੇ ਅੱਜ ਹੀ ਅਸੀਂ ਪੂਰੀ ਜ਼ਿੰਦਗੀ ਦਾ ਹਿਸਾਬ ਕਲੀਅਰ ਕਰਾ ਦੇਣਾ ਆ, ਇੰਨਾ ਕੁ ਸਿਮਰ ਲੈਣਾ। ਸੋ ਇਹ ਸੋਚ ਲੈ ਕੇ ਬੈਠੀਆਂ ਹੋਈਆਂ। ਪਰ ਇੱਥੇ ਇਹ ਸੋਚਣ ਦੀ ਜ਼ਰੂਰਤ ਆ, ਹੁਣ ਜੋ ਗੁਰੂ ਆ ਸਾਡੇ ਡੇਰੇ ਚੱਲ ਰਹੇ ਆ, ਗੁਰੂ ਬੈਠੇ ਹੋਏ ਆ ਗੱਦੀਆਂ 'ਤੇ, ਨਾਮ ਸ਼ਬਦ ਦੇ ਰਹੇ ਆ, ਪਰਮਾਤਮਾ ਦਾ ਹੁਕਮ ਲੱਗਾ ਹੋਇਆ ਆ। ਸੋ ਉਹਨਾਂ ਨੇ ਜੇਕਰ ਇਹ ਸੋਚਿਆ ਹੁੰਦਾ ਤਾਂ ਫਿਰ ਅੱਜ ਉਹ ਗੱਦੀ 'ਤੇ ਨਾ ਬਹਿੰਦੇ। ਸੋ ਨਾਮ ਦੀ ਕਮਾਈ ਜਿੰਨੀ ਹੋਵੇ ਉਨੀ ਥੋੜ੍ਹੀ ਆ, ਕਿਉਂਕਿ ਅਸੀਂ ਪਿਛਲੇ ਜਨਮਾਂ 'ਚ ਕੀ ਕੀ ਕੀਤਾ ਇਹ ਪਤਾ ਤਾਂ ਨਹੀਂ ਹੈ, ਪਰ ਅਸੀਂ ਉਹ ਨਾਮ ਸ਼ਬਦ ਦੇ ਥਰੂ ਉਹ ਪਰਮਾਤਮਾ ਸਾਡੇ ਮਾੜੇ ਕਰਮਾਂ ਨੂੰ ਕੱਟ ਦੇਵੇਗਾ ਅਤੇ ਜੋ ਇਸ ਜਨਮ ਦੇ ਵਿੱਚ ਜਾਣੇ ਅਣਜਾਣੇ 'ਚ ਹੋਏ ਉਹ ਵੀ ਕੱਟੇ ਜਾਣਗੇ। ਸੋ ਨਾਮ ਦੀ ਕਮਾਈ ਕਰਨੀ ਕਹਿਣਾ ਬਹੁਤ ਸੌਖਾ ਆ ਅਤੇ ਕਰਨ ਵਿੱਚ ਅਤੇ ਕਹਿਣ ਵਿੱਚ ਬਹੁਤ ਫਰਕ ਹੈ। ਸੋ ਕਰਨ ਵਿੱਚ ਪਤਾ ਚੱਲਦਾ ਆ, ਪਹਿਲਾਂ ਸ਼ੁਰੂਆਤ ਦੇ ਵਿੱਚ ਚਾਅ ਚਾਅ 'ਚ ਦੋ ਚਾਰ ਦਿਨ ਕਰ ਲਓਗੇ ਨਾਮ ਸਿਮਰਨ, ਹੌਲੀ ਹੌਲੀ ਘਟਦਾ ਜਾਣਾ, ਕਿਉਂਕਿ ਕਾਲ ਪੂਰਾ ਜ਼ੋਰ ਚਲਾਉਂਦਾ ਹੈ ਅਤੇ ਇਨਸਾਨ ਉੱਥੇ ਹਾਰ ਵੀ ਜਾਂਦਾ ਹੈ। ਸੋ ਆਪਣੇ ਆਪ ਨੂੰ ਜਿਤਾਉਂਦਾ ਨਹੀਂ ਹੈ, ਬਲਕਿ ਹਾਰ ਮੰਨ ਕੇ ਬੈਠ ਜਾਂਦਾ, ਕਿਉਂਕਿ ਜਦੋਂ ਨਾਮ ਸਿਮਰੋਗੇ ਕੁਛ ਨਾ ਕੁਛ ਪਰੇਸ਼ਾਨੀ ਤਾਂ ਆਉਣੀ ਆ। ਹੁਣ ਚੰਗੀ ਚੀਜ਼ ਨੇ ਮੂਹਰੇ ਆਉਣਾ ਆ ਅਤੇ ਹੁਣ ਮਾੜੀ ਨੇ ਜੋ ਕਬਜ਼ਾ ਕੀਤਾ ਹੋਇਆ ਇਸ ਸਰੀਰ ਦੇ ਉੱਤੇ, ਇਸ ਮਿੱਟੀ ਦੀ ਢੇਰੀ ਆਪਾਂ ਇਸ ਤਨ ਨੂੰ ਕਹਿ ਸਕਦੇ ਹਾਂ। ਸੋ ਉਹਨੇ ਹੁਣ ਜਦੋਂ ਇਹ ਸਰੀਰ ਤੋਂ ਦੂਰ ਹੋਣਾ ਹੈ, ਛੱਡਣਾ ਹੈ, ਤੇ ਉਹਨੇ ਬਹੁਤ ਰੰਗ ਦਿਖਾਉਣੇ ਆ, ਬਹੁਤ ਤਰ੍ਹਾਂ ਦੀਆਂ ਪਰੇਸ਼ਾਨੀਆਂ ਖੜ੍ਹੀਆਂ ਕਰਨੀਆਂ ਆ, ਕਿਉਂਕਿ ਉਹਨੇ ਕਬਜ਼ਾ ਕੀਤਾ ਹੋਇਆ ਆ। ਅਤੇ ਹੁਣ ਅਸੀਂ ਕਿਸੇ ਨੂੰ ਮਕਾਨ ਦੇ ਵਿੱਚ ਬਿਠਾਉਂਦੇ ਹਾਂ, ਕਿਰਾਏ 'ਤੇ ਬਿਠਾਉਂਦੇ ਹਾਂ, ਕੁਝ ਜ਼ਿਆਦਾ ਚਿਰ ਰਹਿ ਜਾਵੇ ਤਾਂ ਉਹ ਕਬਜ਼ਾ ਕਰਕੇ ਇਨਸਾਨ ਬੈਠ ਜਾਂਦਾ ਆ ਕਹਿਣ 'ਤੇ ਮਾਲਕ ਦੇ, ਫਿਰ ਛੇਤੀ ਕਿਤੇ ਉੱਠਦਾ ਨਹੀਂ, ਬਹੁਤ ਤਰ੍ਹਾਂ ਦੇ ਆਪਣੇ ਰੰਗ ਦਿਖਾਉਣੇ ਸ਼ੁਰੂ ਕਰ ਦਿੰਦਾ। ਸੋ ਇਸੇ ਤਰ੍ਹਾਂ ਹੈ ਸਾਡੇ 'ਤੇ ਜਿਹੜਾ ਕਾਲ ਦਾ ਪਹਿਰਾ ਹੈ, ਉਹ ਇੰਨਾ ਕੁ ਮਜ਼ਬੂਤ ਹੋਇਆ ਆ, ਕਿਉਂਕਿ ਰੱਬ ਦਾ ਨਾਮ ਨਹੀਂ ਸਿਮਰਿਆ ਹੈ ਅਤੇ ਉਲਟਾ ਨਿੰਦਿਆ ਵਾਧੂ ਦੀ ਕਰ ਲਈਦੀ ਆ, ਦੂਜਿਆਂ ਦੀ ਮੈਲ ਜ਼ਿਆਦਾ ਧੋ ਲਈਦੀ ਆ ਅਤੇ ਉਹਦੇ ਨਾਲ ਵੀ ਜ਼ਿਆਦਾ ਅਸਰ ਸਰੀਰ 'ਤੇ ਪੈਂਦਾ ਹੈ। ਜੇਕਰ ਇਹ ਸਰੀਰ ਨੂੰ ਧੋਣਾ ਹੈ, ਅੰਦਰੋਂ ਸਾਫ਼ ਕਰਨਾ ਹੈ, ਤਾਂ ਉੱਥੇ ਨਾਮ ਰੂਪੀ ਸਾਬਣ ਦੀ ਜ਼ਰੂਰਤ ਪੈਂਦੀ ਹੈ ਜੀ।
ਸੋ ਇਸ ਲਈ
ਨਾਮ ਜਪ ਜ਼ਰੂਰ ਕਰੋ। ਜਿਹੜੇ ਗੁਰੂ ਵਾਲੇ ਬਣ ਚੁੱਕੇ ਆ, ਜਿਨ੍ਹਾਂ ਨੂੰ ਗੁਰੂ ਦੀ ਦਾਤ ਮਿਲੀ ਆ, ਸੋ ਆਪਣੇ ਆਪ ਨੂੰ ਕਰਮਾਂ ਵਾਲੇ ਸਮਝੋ ਅਤੇ ਨਾਮ ਦੀ ਕਮਾਈ ਜ਼ਰੂਰ ਕਰੋ। ਪੰਜ ਦਸ ਮਿੰਟ ਸਮਾਂ ਜ਼ਰੂਰ ਕੱਢਿਆ ਕਰੋ। ਇਹ ਕੱਢਿਆ ਸਮਾਂ ਹੀ ਤੁਹਾਡੇ ਕੰਮ ਆਉਣਾ ਆ। ਇਹ ਜੋ ਸਮਾਂ ਕੱਢੋਗੇ ਤੁਸੀਂ ਆਪਣੇ ਲਈ ਕੱਢੋਗੇ। ਜੋ ਤੁਸੀਂ ਕੰਮ ਕਰ ਰਹੇ ਹੋ ਇਹ ਤੁਸੀਂ ਆਪਣੇ ਪਰਿਵਾਰ ਲਈ ਕਰ ਰਹੇ ਹੋ, ਅਤੇ ਜੋ ਤੁਹਾਡੇ ਕੰਮ ਆਉਣਾ ਹੈ ਉਹ ਹੈ ਨਾਮ ਸਿਮਰਨ, ਕਿਉਂਕਿ ਉਸ ਤੋਂ ਬਗੈਰ ਕਿਸੇ ਆਪਣੇ ਨੇ ਅੰਤ ਸਮੇਂ ਨਹੀਂ ਨਾਲ ਖੜ੍ਹਨਾ। ਸੋ ਇਹ ਬਿਲਕੁਲ ਸੱਚਾਈ ਹੈ ਜੀ। ਸੋ ਬਾਕੀ ਜਿਹੜੇ ਇਹ ਸੋਚਦੇ ਕਿ ਉਮਰ ਬਹੁਤ ਪਈ ਆ ਅਤੇ ਹਜੇ ਤੱਕ ਗੁਰੂ ਦਾ ਨਾਮ ਨਹੀਂ ਲਿਆ, ਸੋ ਨਾਮ ਜ਼ਰੂਰ ਲਓ, ਕਿਉਂਕਿ ਉਮਰ ਦੇ ਹਿਸਾਬ ਨਾਲ ਕਈ ਵਾਰ ਸੁਣਨੋਂ ਹਟ ਜਾਂਦਾ, ਕਈਆਂ ਤੋਂ ਸਹੀ ਬੋਲਿਆ ਨਹੀਂ ਜਾਂਦਾ, ਨਾ ਹੀ ਨਾਮ ਸਿਮਰਨ ਕੀਤਾ ਜਾਂਦਾ, ਕਿਉਂਕਿ ਚੰਗੀ ਤਰ੍ਹਾਂ ਬੈਠਿਆ ਵੀ ਨਹੀਂ ਜਾਂਦਾ ਉਮਰ ਦੇ ਹਿਸਾਬ ਦੇ ਨਾਲ। ਸੋ ਇਸ ਲਈ ਇਹੀ ਉਮਰ ਹੈ, ਜੇਕਰ ਨਾਮ ਸ਼ਬਦ ਮਿਲ ਗਿਆ ਹੈ ਤਾਂ ਉਹਨੂੰ ਸਿਮਰਨਾ ਸ਼ੁਰੂ ਕਰ ਦਿਓ। ਸੋ ਜਿਨ੍ਹਾਂ ਨੂੰ ਤਾਂ ਹਜੇ ਤੱਕ ਮਿਲਿਆ ਨਹੀਂ, ਉਹਨਾਂ ਨੂੰ ਕੋਸ਼ਿਸ਼ ਕਰਨੀ ਚਾਹੀਦੀ ਹੈ ਮਾਲਕ ਅੱਗੇ ਬੈਠ ਕੇ ਜਾਣੇ ਅਣਜਾਣੇ 'ਚ ਹੋਈਆਂ ਗਲਤੀਆਂ ਭੁੱਲਾਂ ਦੀ ਮਾਫੀ ਮੰਗ ਕੇ ਗੁਰੂ ਦੀ ਦਾਤ ਮੰਗਣ ਅਤੇ ਕੋਸ਼ਿਸ਼ ਕਰਨ ਕਿ ਉਹ ਨਾਮ ਦੀ ਕਮਾਈ ਨਾਲ ਪਾਰ ਲੱਗ ਜਾਣ, ਕਿਉਂਕਿ ਨਾਮ ਦੀ ਕਮਾਈ ਅਸੀਂ ਜੇਕਰ ਅੱਜ ਨਾਮ ਸਿਮਰਨ ਥੋੜ੍ਹੀ ਉਮਰ 'ਚ ਵੀ ਮਿਲਿਆ ਹੈ, ਉਹ 'ਚੋਂ ਕਿਤੇ ਕਿਤੇ ਮੌਕਾ ਮਿਲਦਾ ਹੈ, ਕਿਤੇ ਕਿਤੇ ਕਰਦੇ ਹੋ, ਫਿਰ ਵੀ ਉਹ ਜੁੜਦਾ ਹੈ ਤਾਂ ਕਿਤੇ ਨਾ ਕਿਤੇ ਕੰਮ ਜ਼ਰੂਰ ਆਉਂਦਾ ਆ।
ਸੋ
ਬਾਕੀ ਜੀ ਜਿਨ੍ਹਾਂ ਦੀ ਜ਼ਿਆਦਾ ਉਮਰ ਹੋ ਚੁੱਕੀ ਆ, ਉਹਨਾਂ ਨੂੰ ਤਾਂ ਇੱਕੋ ਹੀ ਗੱਲ ਦੱਸ ਦਿੱਤੀ ਆ ਕਿ ਹਰ ਰੋਜ਼ ਮਾਫੀ ਮੰਗਣੀ ਸ਼ੁਰੂ ਕਰੋ ਅਤੇ ਗੁਰੂ ਦੀ ਦਾਤ ਮੰਗੋ।
ਸੋ
ਇਹ ਤੁਹਾਡਾ ਪਛਤਾਵਾ ਹੀ, ਤੁਹਾਡੀ ਮਾਫੀ ਹੀ ਤੁਹਾਡੀ ਜ਼ਿੰਦਗੀ ਸਵਾਰ ਦੇਵੇਗੀ, ਕਿਉਂਕਿ ਪਰਮਾਤਮਾ ਫਿਰ ਬਖਸ਼ ਦਿੰਦਾ ਹੈ ਜਿਹੜਾ ਹਰ ਰੋਜ਼ ਇਹ ਅਰਦਾਸ ਕਰਨੀ ਸ਼ੁਰੂ ਕਰਦਾ ਹੈ। ਸੋ ਬਾਕੀ ਜਿਨ੍ਹਾਂ ਦਾ ਪਿਛਲਾ ਕੋਈ ਹਿਸਾਬ ਚੰਗਾ ਹੈ, ਉਹਨਾਂ ਨੂੰ ਤਾਂ ਪਰਮਾਤਮਾ ਬਹੁਤ ਜਲਦ ਮਿਲ ਜਾਂਦਾ ਹੈ ਜੀ। ਸੋ ਜਿਨ੍ਹਾਂ ਨੂੰ ਹਜੇ ਤੱਕ ਨਹੀਂ ਮਿਲਿਆ, ਉਮਰਾਂ ਲੰਘ ਗਈਆਂ, ਸੋ ਇੱਥੇ ਇਹ ਕਰਮ ਕਰ ਲਓ ਅਤੇ ਇਹਦੇ ਨਾਲ ਤੁਹਾਡੀ ਜ਼ਿੰਦਗੀ 'ਚ ਖੁਸ਼ੀਆਂ ਹੀ ਖੁਸ਼ੀਆਂ ਆਉਣਗੀਆਂ ਜੀ। ਸੋ ਹੁਣ ਆਪਾਂ ਇੱਥੇ ਮੇਨ ਵਿਸ਼ੇ ਵੱਲ ਚੱਲਦੇ ਹਾਂ ਜੀ।
ਸੋ ਵੈਸੇ
ਤਾਂ ਵੀਡੀਓ ਕਾਫੀ ਲੰਬੀ ਹੋ ਚੁੱਕੀ ਹੈ ਜੀ, ਪਰ ਹੁਣ ਆਪਾਂ ਮੇਨ ਵਿਸ਼ੇ ਦੀ ਹੀ ਗੱਲ ਕਰਾਂਗੇ ਤੇ ਵੀਡੀਓ ਸਮਾਪਤ ਕਰ ਦੇਵਾਂਗੇ ਜੀ। ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ ਜੀ।
ਸੋ
ਮੇਨ ਦੇਖੋ ਵਿਸ਼ਾ ਹੈ ਜੀ ਕਿ ਆਸ ਮੁਰਾਦ ਇਸ ਮਹੀਨੇ ਪੂਰੀ ਜ਼ਰੂਰ ਹੁੰਦੀ ਹੈ, ਯਾਨੀ ਕਿ ਇਸ ਮਹੀਨੇ ਜੇਕਰ ਤੁਸੀਂ ਕੋਈ ਫਰਿਆਦ ਲਗਾਉਂਦੇ ਹੋ, ਤੁਹਾਡੀ ਕੋਈ ਪ੍ਰੋਬਲਮ ਹੈ ਜਾਂ ਕੋਈ ਕੰਮ ਨਹੀਂ ਬਣਦਾ, ਕਿਸੇ ਤਰ੍ਹਾਂ ਦੀ ਵੀ ਪਰੇਸ਼ਾਨੀ ਹੈ, ਤਾਂ ਤੁਸੀਂ ਇਸ ਮਹੀਨੇ ਇੱਕ ਕਰਮ ਕਰ ਸਕਦੇ ਆ ਅਤੇ ਉਹ ਮਾਲਕ ਨੇ ਚਾਹਿਆ ਤੁਹਾਡੀ ਸੱਚੇ ਦਿਲੋਂ ਕੀਤੀ ਹੋਈ ਅਰਦਾਸ, ਜੇਕਰ ਜ਼ਿਆਦਾ ਦੁਖੀ ਹੋ, ਪਰੇਸ਼ਾਨ ਹੋ, ਤਾਂ ਪਲਾਂ ਦੇ ਵਿੱਚ ਪੂਰੀ ਕਰ ਦੇਣੀ, ਵਰਨਾ ਸਾਲ ਦੇ ਵਿੱਚ ਵਿੱਚ ਜ਼ਰੂਰ ਅਰਦਾਸ ਬੇਨਤੀ ਨੂੰ ਕਬੂਲ ਬਾਬਾ ਬਾਲਕ ਨਾਥ ਜੀ ਕਰਦੇ ਨੇ ਜੀ। ਸੋ ਕਰਮ ਕੀ ਕਰਨਾ ਹੈ ਜੀ ਕਿ ਜਦੋਂ ਵੀ ਤੁਹਾਨੂੰ ਮੌਕਾ ਮਿਲੇ ਗੁਫਾ 'ਤੇ ਜਾਣ ਦਾ, ਤਾਂ ਕਰਮ ਸਿਰਫ ਪੰਜ ਰੁਪਏ ਦਾ ਹੈ, ਪੰਜ ਕੁ ਰੁਪਏ ਦਾ ਹੀ ਸ਼ਾਇਦ ਮਿਲ ਜਾਂਦਾ ਹੈ। ਉੱਥੋਂ ਧਾਗੇ ਮਿਲਦੇ ਆ ਰੈੱਡ ਕਲਰ ਦੇ, ਲਾਲ ਕਲਰ ਦੇ ਕਹਿ ਲਓ ਜਾਂ ਰੈੱਡ ਕਹਿ ਲਓ। ਸੋ ਜਿਵੇਂ ਮੌਲੀ ਦਾ ਤੰਦ ਹੁੰਦਾ, ਇਸ ਤਰ੍ਹਾਂ ਦੇ ਵੀ ਹੁੰਦੇ ਨੇ ਅਤੇ ਰੇਸ਼ਮੀ 'ਚ ਵੀ ਧਾਗਾ ਮਿਲ ਜਾਂਦਾ ਹੈ ਜੀ।
ਥੋੜ੍ਹਾ
ਉੱਥੇ ਆਮ ਹੀ ਮਿਲਦੇ ਆ, ਆਪ ਹੀ ਪਤਾ ਚੱਲ ਜਾਂਦਾ ਹੈ ਜਦੋਂ ਆਪਾਂ ਜਾਂਦੇ ਆ ਗਲੂਨਾ ਝਾੜੀ। ਸੋ ਉੱਥੇ ਜੋ ਤੁਹਾਡੇ ਮਨ ਦੀ ਇੱਛਾ ਹੈ, ਆਸ ਮੁਰਾਦ ਹੈ, ਉਹ ਤੁਸੀਂ ਬਾਬਾ ਬਾਲਕ ਨਾਥ ਜੀ ਨੂੰ ਯਾਦ ਕਰਕੇ ਸੱਚੇ ਦਿਲੋਂ ਅਰਦਾਸ ਬੇਨਤੀ ਕਰਕੇ ਉੱਥੇ ਖੜ੍ਹ ਕੇ ਅਤੇ ਉਹ ਧਾਗਾ ਉੱਥੇ ਬੰਨ੍ਹ ਆਓ। ਅਤੇ ਜਦੋਂ ਤੁਹਾਡੀ ਅਰਦਾਸ ਕਬੂਲ ਹੋ ਗਈ, ਯਾਨੀ ਕਿ ਪੂਰੀ ਹੋ ਗਈ, ਤਾਂ ਫਿਰ ਤੁਹਾਨੂੰ ਉਹ ਧਾਗਾ ਖੋਲ੍ਹਣ ਵੀ ਜਾਣਾ ਪੈਣਾ ਆ। ਸੋ ਇੱਥੇ ਇੱਕ ਹੋਰ ਡਾਊਟ ਜੇ ਹੈ ਕਲੀਅਰ ਕਰ ਦਈਏ ਕਿ ਜੋ ਧਾਗਾ ਤੁਸੀਂ ਬੰਨ੍ਹਿਆ ਹੈ, ਇਹ ਨਹੀਂ ਹੈ ਕਿ ਉਹ ਧਾਗਾ ਹੀ ਅਸੀਂ ਖੋਲ੍ਹਣਾ, ਉਹਦਾ ਪਤਾ ਕਿਵੇਂ ਚੱਲੇਗਾ। ਸੋ ਇਹ ਨਹੀਂ ਪਰੇਸ਼ਾਨ ਹੋਣਾ, ਕਿਉਂਕਿ ਸਿਰਫ ਤੁਸੀਂ ਧਾਗਾ ਬੰਨ੍ਹਿਆ ਹੁੰਦਾ ਆ, ਤੁਸੀਂ ਕੋਈ ਵੀ ਫਿਰ ਉਹਨਾਂ ਧਾਗਿਆਂ 'ਚੋਂ ਧਾਗਾ ਖੋਲ੍ਹ ਸਕਦੇ ਆ, ਕਿਉਂਕਿ ਜੋ ਕਰਮ ਕਰਕੇ ਆਂਦਾ ਉਹ ਕਰਮ ਦੁਬਾਰਾ ਕਰਨ ਜਾਣਾ ਹੈ, ਇਸੇ ਲਈ ਕਿ ਉਹ ਧਾਗੇ ਨੂੰ ਖੋਲ੍ਹਣਾ ਹੈ ਅਤੇ ਧੰਨਵਾਦ ਸ਼ੁਕਰੀਆ ਬਾਬਾ ਜੀ ਦਾ ਕਰਕੇ ਆਉਣਾ ਹੈ ਜੀ। ਸੋ ਅਸੀਂ ਪਹਿਲੀ ਵਾਰ ਨਹੀਂ, ਦੂਸਰੀ ਵਾਰ ਜਦੋਂ ਗਏ ਸੀ ਅਤੇ ਅਸੀਂ ਵੀ ਇਸੇ ਤਰ੍ਹਾਂ ਨਾਲ ਅਰਦਾਸ ਕੀਤੀ ਸੀ ਅਤੇ ਧਾਗਾ ਬੰਨ੍ਹ ਆਂਦਾ, ਸਿਰਫ ਬੰਨ੍ਹ ਆਂਦਾ, ਪਰ ਅਰਦਾਸ, ਕਿਉਂਕਿ ਉਦੋਂ ਇੰਨੀ ਜਾਣਕਾਰੀ ਨਹੀਂ ਸੀ। ਵੈਸੇ ਹੀ ਨਾਲਦਿਆਂ ਨੇ ਕਿਸੇ ਨੇ ਕਿਹਾ ਕਿ ਆਹ ਧਾਗਾ ਬੰਨ੍ਹ ਦਿਓ, ਇਹਦੇ ਨਾਲ ਆਸ ਮੁਰਾਦ ਪੂਰੀ ਹੁੰਦੀ ਆ, ਅਤੇ ਅਸੀਂ ਵੀ ਧਾਗਾ ਬੰਨ੍ਹਿਆ ਅਤੇ ਆਸ ਜੋ ਸੀਗੀ ਮਨ ਦੇ ਵਿੱਚ ਚੱਲ ਰਹੀ ਸੀ ਕਿ ਸਾਡਾ ਕੰਮ ਬਣ ਜਾਵੇ, ਉਹ ਕੰਮ ਬਣਿਆ ਵੀ। ਹੈਰਾਨਗੀ ਵਾਲੀ ਗੱਲ ਹੋਈ, ਕਿਉਂਕਿ ਜੋ ਕਹਿ ਕੇ ਆਂਦਾ ਸੀ ਉਹ ਉਦੋਂ ਹੀ ਹੋ ਸਕਦਾ ਸੀ ਜਦੋਂ ਕੋਲ ਪੈਸੇ ਹੋਣ। ਕਹਿੰਦੇ ਕਿ ਉਹ ਵੀ ਹਜ਼ਾਰਾਂ ਦੀ ਗੱਲ ਨਹੀਂ ਸੀ, ਲੱਖਾਂ ਦੇ ਹਿਸਾਬ ਨਾਲ ਚਾਹੀਦਾ, ਕਿਉਂਕਿ ਕੰਮ ਹੀ ਕੋਈ ਇਹੋ ਜਿਹਾ ਸੀਗਾ। ਸੋ ਜਦੋਂ ਹੁਣ ਬਾਬਾ ਜੀ ਅੱਗੇ ਅਰਦਾਸ ਕੀਤੀ, ਪਰ ਇੱਧਰ ਨਾਲ ਦੇ ਕਹਿਣ 'ਤੇ, ਨਾਲ ਦਿਆਂ ਨੇ ਜਾਣੀ ਕਿ ਕਿਹਾ, ਉਹਨਾਂ ਦੇ ਕਹਿਣ 'ਤੇ ਧਾਗਾ ਬੰਨ੍ਹ ਦਿੱਤਾ ਅਤੇ ਅਰਦਾਸ ਕਰ ਦਿੱਤੀ ਕਿ ਆਹ ਕੰਮ ਸਾਡਾ ਬਣ ਜਾਵੇ। ਅਤੇ ਹੈਰਾਨਗੀ ਵਾਲੀ ਗੱਲ ਇਹ ਹੋਈ ਕਿ ਕੋਲ ਕੁਛ ਵੀ ਨਹੀਂ ਅਤੇ ਉਹ ਕੰਮ ਦੋ ਮਹੀਨਿਆਂ ਦੇ ਵਿੱਚ ਵਿੱਚ ਬਣ ਗਿਆ।
ਸੋ ਕੋਈ
ਸੌ ਜਾਂ ਹਜ਼ਾਰਾਂ ਦੀ ਗੱਲ ਨਹੀਂ ਸੀ, ਲੱਖਾਂ ਰੁਪਈਆ ਚਾਹੀਦਾ ਸੀ। ਸੋ ਉਹ ਪਰਮਾਤਮਾ ਨੇ ਕਦ ਕਿੱਧਰੋਂ ਕਿਵੇਂ ਹੈਲਪ ਕਰ ਦਿੱਤੀ, ਕੋਈ ਸਮਝ ਹੀ ਨਹੀਂ ਆਈ ਕਿ ਕਦ ਕਿਵੇਂ ਉਹ ਕੰਮ ਬਣਾ ਦਿੱਤੇ। ਕਿੱਥੇ ਪੂਰੀ ਉਮਰ ਨਿਕਲ ਗਈ ਮਾਪਿਆਂ ਦੀ ਉਹ ਚੀਜ਼ ਨੂੰ ਦੇਖਣ ਲਈ ਅਤੇ ਕਿੱਥੇ ਉਹ ਪਲਾਂ ਦੇ ਵਿੱਚ ਕੰਮ ਸਵਾਰ ਦਿੱਤੇ। ਸੋ ਬਾਬਾ ਜੀ ਦੀ ਤਾਕਤ, ਉਹਨਾਂ ਦੀ ਰਹਿਮਤ ਉਦੋਂ ਸਾਨੂੰ ਸਮਝ ਵਿੱਚ ਆਈ, ਜਾਣੀ ਕਿ ਉਦੋਂ ਇੱਕ ਹੈ ਵੀ ਅਣਜਾਣ ਸੀ, ਇੰਨੀ ਸਮਝ ਨਹੀਂ ਸੀ, ਸੇਵਾ 'ਚ ਇੰਨਾ ਨਹੀਂ ਪਏ। ਸੋ ਸੇਵਾ 'ਚ ਪਿਆਂ ਨੂੰ ਤਾਂ ਸਾਨੂੰ ਅੱਠ ਨੌ ਕੁ ਸਾਲ ਹੀ ਹੋਏ ਆ। ਸੋ ਬਾਕੀ ਉਹ ਮਾਲਕ ਜਦੋਂ ਕਿਰਪਾ ਕਰਨ 'ਤੇ ਆਉਂਦਾ ਆ ਜੀ, ਕਿੱਥੇ ਕਹਿੰਦੇ ਕਿ ਕਿਸੇ ਤੋਂ ਕੁਛ ਮੰਗਣ ਜਾਓ ਤਾਂ ਮਿਲਦਾ ਨਹੀਂ, ਕਿੱਥੇ ਬਿਨਾਂ ਮੰਗਿਆ ਜਦੋਂ ਹੈਲਪ ਹੁੰਦੀ ਹੋਵੇ ਤਾਂ ਸਮਝ ਲੈਣਾ ਕਿ ਸਾਡਾ ਪੀਰੋ ਮੁਰਸ਼ਿਦ, ਸਾਡਾ ਗੁਰੂ ਸਾਡੇ ਨਾਲ ਖੜ੍ਹਿਆ ਹੈ ਅਤੇ ਹੈਲਪ ਇਨਸਾਨਾਂ ਰਾਹੀਂ ਕਰੀ ਜਾ ਰਿਹਾ ਹੈ। ਸੋ ਮਾਲਕ ਬੇਅੰਤ ਹੈ ਜੀ, ਪਰ ਸਾਡੇ ਤੋਂ ਉੱਦਾਂ ਦੇ ਬਣ ਨਹੀਂ ਹੁੰਦਾ। ਉਹ ਝੋਲੀ ਕਦੇ ਵੀ ਖਾਲੀ ਭਗਤ ਦੀ ਕਦੇ ਰਹਿਣ ਹੀ ਨਹੀਂ ਦਿੰਦੇ। ਸੋ ਪਲਾਂ ਦੇ ਵਿੱਚ ਦਿਨ ਫੇਰ ਦਿੰਦੇ ਆ। ਸੋ ਨੀਅਤ ਸਾਫ਼ ਹੋਣੀ ਚਾਹੀਦੀ ਆ ਅਤੇ ਸ਼ਰਧਾ ਵਿਸ਼ਵਾਸ ਦੇ ਨਾਲ ਅਰਦਾਸ ਕਰਨੀ ਚਾਹੀਦੀ ਆ ਜੀ। ਸੋ ਕੀਤੀਆਂ ਅਰਦਾਸਾਂ ਜ਼ਰੂਰ ਬਾਬਾ ਜੀ ਪੂਰੀਆਂ ਕਰਦੇ ਨੇ, ਕਿਉਂਕਿ ਨਾਮ ਦੀ ਕਮਾਈ ਉਹਨਾਂ ਦੀ ਇੰਨੀ ਕੁ ਆ ਕਿ ਵੰਡੀ ਜਾ ਰਹੇ ਆ ਅਤੇ ਭਗਤ ਮੰਗੀ ਜਾ ਰਹੇ ਆ ਜੀ। ਸੋ ਦੁਖੀ ਜਾਂਦੇ ਆ, ਕਹਿੰਦੇ ਕਿ ਰੋਂਦੇ ਜਾਂਦੇ ਆ ਅਤੇ ਹੱਸਦੇ ਵਾਪਸ ਘਰਾਂ ਨੂੰ ਆਉਂਦੇ ਆ ਜੀ ਭਗਤ ਪਿਆਰੇ, ਜਿੰਨੇ ਵੀ ਬਾਬਾ ਜੀ ਨੂੰ ਮੰਨਣ ਵਾਲੇ ਨੇ ਜੀ। ਸੋ ਇਹ ਕਰਮ ਜੋ ਦੱਸਿਆ ਹੈ, ਇੱਕ ਵਾਰ ਵਿਸ਼ਵਾਸ ਰੱਖ ਕੇ ਜ਼ਰੂਰ ਕਰਨਾ ਜੇਕਰ ਤੁਹਾਨੂੰ ਕਦੇ ਮੌਕਾ ਮਿਲੇ। ਜੋ ਮਨ ਦੀ ਪਰੇਸ਼ਾਨੀ ਹੈ ਉੱਥੇ ਬੋਲ ਕੇ ਆਉਣੀ ਹੈ। ਸੋ ਫਿਰ ਦੇਖੋਗੇ ਕਿ ਬਾਬਾ ਜੀ ਕਿਵੇਂ ਚਮਤਕਾਰ ਕਰਦੇ ਨੇ ਜੀ। ਸੋ ਹੁਣ ਆਪਾਂ ਇੱਥੇ ਵੀਡੀਓ ਸਮਾਪਤ ਕਰਦੇ ਹਾਂ ਜੀ। ਇੱਕ ਇਹ ਪੰਜ ਰੁਪਏ ਦਾ ਕਰਮ ਪੂਰੀ ਜ਼ਿੰਦਗੀ ਤੁਹਾਡੀ ਸਵਾਰ ਸਕਦਾ ਹੈ ਜੀ। ਦੁਆਵਾਂ ਜਾਇਜ਼ ਹੋਣੀਆਂ ਚਾਹੀਦੀਆਂ, ਕਿਸੇ ਲਈ ਮਾੜਾ ਸੋਚ ਕੇ ਨਹੀਂ ਕੁਛ ਸੁੱਖਣਾ ਹੈ, ਚੰਗਾ ਸੋਚਣਾ ਹੈ। ਚੰਗਾ ਸੋਚੋਗੇ ਦੂਸਰਿਆਂ ਲਈ ਤੇ ਮਾਲਕ ਚੰਗਾ ਹੀ ਚੰਗਾ ਕਰ ਦੇਵੇਗਾ ਜੀ। ਫਿਰ ਮਿਲਾਂਗੇ ਜੀ। ਜੈ ਪੀਰਾਂ ਦੀ, ਜੈ ਸਾਈਆਂ ਦੀ।